ਹਾਂਜੀ, ਕੀ ਹਾਲ ਜੀ ਸਾਰਿਆਂ ਦਾ? ਪਹਿਲਾਂ ਤਾਂ ਸਾਰੇ ਜਿੰਨਾ ਆਪਣਾ YouTube ਪਰਿਵਾਰ ਆ, ਆਪਣੇ ਭੈਣ ਭਰਾ, ਮਾਤਾਵਾਂ, ਬਜ਼ੁਰਗ ਜਿੰਨੇ ਕੁ ਆਪਣੇ ਨਾਲ ਜੁੜੇ ਆ, ਸਾਰਿਆਂ ਨੂੰ ਰੁੜਕੀ ਵਾਲੇ ਵੱਲੋਂ ਤੇ ਰੁੜਕੀ ਵਾਲੇ ਦੇ ਘੋੜੇ ਤੂਫਾਨ ਵੱਲੋਂ ਜੀ ਸਤਿ ਸ਼੍ਰੀ ਅਕਾਲ। ਚੜ੍ਹ ਗਿਆ ਦਿਨ, ਹੋ ਗਈ ਸਵੇਰ ਤੇ ਕਰਦੇ ਅੱਜ ਨਵੇਂ ਦਿਨ ਦੀ ਸ਼ੁਰੂਆਤ। ਘੋੜਾ ਭੱਜੂਗਾ ਆਪਣਾ ਨਾਗਾਲੈਂਡ ਦੇ ਪਹਾੜਾਂ ਦੇ ਵਿੱਚ ਤੇ ਬਾਕੀ ਜਿੰਨਾ ਸਫ਼ਰ ਹੋਇਆ ਤੁਹਾਡੇ ਨਾਲ ਸਾਂਝਾ ਕਰਾਂਗੇ। ਰਾਤ ਆਪਾਂ ਜਿਹੜੇ ਬਾਈਆਂ ਕੋਲ ਰੁਕੇ ਸੀਗੇ, ਉਹਨਾਂ ਨੇ ਬਹੁਤ ਇੱਜ਼ਤ ਮਾਣ ਤੇ ਸਤਿਕਾਰ ਬਖਸ਼ਿਆ। ਤੇ ਪਹਿਲੀ ਤਾਂ ਗੱਲ, ਬੁਰਾ ਹਾਲ ਬਹੁਤ ਹੋਇਆ ਸੀ, ਨਹਾਉਣ ਲਈ ਪਾਣੀ ਵੀ ਗਰਮ ਕਰਕੇ ਦਿੱਤਾ ਵੀ ਪਹਿਲਾਂ ਨਹਾ ਕੇ ਫਰੈਸ਼ ਹੋਵੋ। ਤੇ ਰੋਟੀ ਪਾਣੀ ਸਭ ਕੁਛ ਵਧੀਆ ਸੀਗਾ, ਰਹਿਣ ਲਈ ਪੂਰਾ ਆਨੰਦਮਈ ਸੀਗਾ। ਤੇ ਆਪਣਾ ਵੀ ਫਰਜ਼ ਬਣਦਾ ਆ, ਪਹਿਲਾਂ ਸਫ਼ਰ ਤੇ ਜਾਣ ਤੋਂ ਪਹਿਲਾਂ ਬਾਈਆਂ ਦਾ ਧੰਨਵਾਦ ਕੀਤਾ ਜਾਵੇ। ਆਓ ਮਿਲਾਉਂਦੇ ਆ ਤੁਹਾਨੂੰ ਬਾਈ ਜੀ ਦੇ ਨਾਲ। Hello sir.
Hello.
Sir, पहले तो आप ना मेरे यूट्यूब जो देखते हैं उनको अपना नाम बताना, your name.
My name is Mohammed Jamir.
तो इस जगह का क्या नाम है?
Longchara.
Longchara, district?
District Mokokchung.
Mokokchung. तो सर, पहले तो आपका बहुत बहुत धन्यवाद जो इतना मान, इज्जत, सत्कार आपने हमें बख्शा बिना किसी जान पहचान के और एक इंसानियत के तौर पे इतना रहने को बढ़िया दिया, खाने को दिया, उसके लिए बहुत बहुत thank you sir, आपका धन्यवाद। आप कुछ कहना चाहोगे sir?
Thank you so much for visiting Nagaland. Thank you so much for visiting our family. Because you are coming to our home, it's a blessing for our family. Thank you so much.
Thank you.
I believe that God will bless your journey. Thank you.
Thank you so much sir. ਇਹ ਆਪਣੇ ਬਾਈ ਹੁਣੀ ਜਿਨ੍ਹਾਂ ਕੋਲ ਆਪਾਂ ਰਾਤ ਰੁਕੇ ਸੀਗੇ ਤੇ ਇੱਥੇ ਆਪਣਾ ਰਾਤ ਰੁਕਣ ਦਾ ਪ੍ਰਬੰਧ ਸੀਗਾ ਇਸੇ ਜਗ੍ਹਾ ਤੇ ਜਿੱਥੇ ਤੁਸੀਂ ਵੀਡੀਓ ਦੇਖ ਰਹੇ ਹੋ। ਚਲੋ ਜੀ, ਹੁਣ ਛੱਡਦੇ ਹਾਂ ਲਗਾਮਾਂ ਘੋੜੇ ਤੂਫਾਨ ਦੀਆਂ। ਲਓ ਜੀ, ਸਮਾਨ ਆਪਾਂ ਲੱਦ ਲਿਆ ਘੋੜੇ ਤੇ, ਤੇ ਹੁਣ ਇਜਾਜ਼ਤ ਲੈ ਲਈ ਆ ਬਾਈਆਂ ਦੇ ਕੋਲ। ਬਾਈਆਂ ਨੇ ਪਪਾਇਆ ਦਿਆ ਨਾ ਜੀ?
हाँ, पपाया और star fruit.
Star fruit ਅਗਲਾ ਤੇ banana. Thank you sir so much. Thank you दीदी, आपका भी खाना बहुत अच्छा था। Hello.
I say hello.
<laughs> ਤੇ ਇੱਥੇ ਆਪਾਂ ਰਾਤ ਰੁਕੇ ਸੀਗੇ। ਲਓ ਜੀ, ਤੂਫਾਨ ਆਪਣੇ ਦੀਆਂ ਆਪਾਂ ਲਗਾਮਾਂ ਵੈਸੇ ਛੱਡੀਆਂ ਹੀ ਆ ਤੇ ਰੋਡ ਤੇ ਵੱਟੇ ਵੁੱਟੇ ਪਾਏ, ਮਿੱਟ ਖਾਨਾ। ਤੇ ਆਹ ਜਿੱਦਾਂ ਥੋੜ੍ਹਾ ਜਿਹਾ ਰੋਡ ਹੈ ਤਾਂ ਮਿੱਟ ਖਾਨੇ ਵਾਲਾ, ਯਾਨੀ ਕਿ ਪਾਲੂ ਦੇ ਨਾਲ ਵੱਟੇ ਵੁੱਟੇ ਦੱਬੇ ਹੋ ਆ। ਇਹਨੂੰ ਨਹੀਂ, ਇਹਨੂੰ ਦੱਸਿਆ ਸੀ ਵੀ ਰੋਡ ਵਧੀਆ ਮਿਲੂਗਾ ਤੁਹਾਨੂੰ ਅੱਗੇ, ਇਹਨੂੰ ਵਧੀਆ ਕਹਿੰਦੇ ਆ ਜਿੱਥੇ ਆਪਾਂ ਰੁਕੇ ਸੀਗੇ। ਯਾਨੀ ਕਿ ਮਿੱਟ ਖਾਨਾ, ਧੂੜ ਮਿੱਟੀ ਸਭ ਕੁਛ ਹੀ ਹੈ ਸਫ਼ਰ ਦੇ ਵਿੱਚ ਜਦੋਂ ਦੇ ਨਾਗਾਲੈਂਡ 'ਚ ਐਂਟਰ ਹੋਏ ਆ। ਬਾਕੀ ਦੇਖਦੇ ਆ ਕਿੱਥੇ ਕੁ ਜਾ ਕੇ ਸਾਫ਼ ਰੋਡ ਮਿਲਦਾ। ਰਾਤੀ ਨਹਾ ਕੇ ਸੁੱਤੇ ਸੀਗੇ, ਮੁੜ ਕੇ ਮੂੰਹ ਮੱਥਾ ਉਦਾਂ ਦਾ ਹੀ ਹੋ ਗਿਆ, ਮਿੱਟੀ ਘੱਟਾ।
ਇਹ ਰੋਡ ਸਾਲ ਇੱਕ ਲੱਗਣਾ ਹਾਲੇ ਪੂਰਾ ਕੰਪਲੀਟ ਹੋਣ ਨੂੰ ਕਹਿੰਦੇ। ਇੱਥੇ ਕੁ ਤੱਕ ਤਾਂ ਬਣ ਜਾਊਗਾ ਲੁੱਕ ਜਿਹੀ ਪਾ ਕੇ। ਜਿਹੜਾ ਕੱਲ੍ਹ ਦਾ ਸਫ਼ਰ ਤੁਸੀਂ ਦੇਖਿਆ ਆ, ਉਹ ਦੇਖਿਆ ਜੀ ਤੁਸੀਂ ਕਿੰਨਾ ਬੁਰਾ ਹਾਲ ਆ ਉਸ ਰੋਡ ਤੇ। ਮੈਂ ਕਿਹਾ ਭਾਊਆਂ ਨਾਲ ਇੱਕ ਗੱਲ ਸਾਂਝੀ ਕਰ ਦਈਏ ਬਾਈ। ਆਹ ਪੁੱਠਾ ਪੰਗਾ ਜਿਹਾ ਲੈ ਲਿਆ ਆਪਾਂ, ਜਿਹੜਾ ਸ਼ਿਵਸਾਗਰ ਤੋਂ ਐਂਟਰ ਹੋਏ ਆਪਾਂ ਤੁਲੀ ਵਾਲੀ ਸਾਈਡ। ਤੁਲੀ ਤੋਂ ਰੋਡ ਇਦਾਂ ਹੀ ਚੱਲਣ ਡਿਆ ਆ ਖਰਾਬ। ਤੇ ਮਗਰ ਆਪਣਾ ਘੋੜਾ ਖੜਾ ਤੇ ਇੱਧਰ JCB ਖੜੀ ਆ, ਇਦਾਂ ਪਹਾੜ ਵੱਢੇ ਹੋ ਆ। ਤੇ ਇਹ ਸਾਲ ਲੱਗ ਜਾਣਾ ਪੂਰਾ ਕਹਿੰਦੇ ਕੰਪਲੀਟ ਹੋਣ ਨੂੰ ਹੱਲੇ। ਤੁਸੀਂ ਸਾਲ ਤੋਂ ਵੱਧੇ ਹੀ ਰੱਖੋ, ਜੇ ਕਿਸੇ ਨੇ ਇੱਧਰ ਦੀ ਪੰਗਾ ਲੈਣਾ ਆ ਤਾਂ ਘੱਟੋ ਘੱਟ ਆਪਣਾ ਭਰਾ ਨਾ 2 ਕੁ ਸਾਲਾਂ ਬਾਅਦ ਹੀ ਲਿਓ। ਤੇ ਸੋ ਉਹ ਗੋਲਾਘਾਟ ਵੱਲ ਦੀ ਸਹੀ ਆ ਜੇ ਐਂਟਰ ਹੋਣਾ ਆ ਆਪਣੇ ਨਾਗਾਲੈਂਡ। ਉਹ ਹਾਈਵੇ ਆ ਸਾਰਾ ਹੀ। ਉਹਦੇ ਵਿੱਚ ਬਸ ਆਪਾਂ ਪੰਗਾ ਤਾਂ ਲਿਆ ਸੀਗਾ ਬਈ ਜੇ ਆਪਾਂ ਗੋਲਾਘਾਟ ਵੱਲ ਦੀ ਜਾਂਦੇ ਤਾਂ ਆਸਾਮ 'ਚ ਹੀ ਘੁੰਮੀ ਜਾਣਾ ਸੀਗਾ, ਨਾਗਾਲੈਂਡ ਥੋੜਾ ਹੀ ਕਵਰ ਹੋਣਾ ਸੀਗਾ। ਤੇ ਇੱਧਰ ਦੀ ਨਾਗਾਲੈਂਡ ਵੱਧ ਕਵਰ ਹੋਣਾ ਸੀ, ਤਾਂ ਪੰਗਾ ਲਿਆ ਸੀ। ਬਾਕੀ ਦੇਖੋ ਜੇ ਅੱਗੇ ਆਨੰਦ ਆਉਣ ਲੱਗ ਪਵੇ। ਆਹ ਤਾਂ ਸਿਰਫ ਆ ਮਿੱਟੀ ਖੰਡੇ ਜਿਹੀ ਧੂੜੇ ਹੀ ਫੱਕਣ ਡਏ ਆ। ਤੇ ਕੱਲ੍ਹ ਮਾੜੀ ਮੋਟੀ ਜਾਣਕਾਰੀ ਮਿਲੀ ਸੀਗੀ ਜਿੱਥੇ ਰੁਕੇ ਸੀਗੇ, ਉਹ ਆਪਾਂ ਤੁਹਾਡੇ ਨਾਲ ਸਾਂਝੀ ਕਰ ਦੇਣੀ ਆ ਸਫ਼ਰ ਦੇ ਨਾਲ ਨਾਲ। ਤੇ ਬਸ ਮਸ਼ੀਨਾਂ ਚੱਲੀ ਜਾਂਦੀਆਂ ਆ, ਰੋਡ ਵੱਢੀ ਜਾਂਦੇ ਆ। ਆਹ ਕੁਛ ਆ ਵਾ। ਉਹ ਉੱਪਰ ਉਧਰ ਕਿਤੇ ਇੱਕ ਮਸ਼ੀਨ ਚੱਲਦੀ ਆ, ਇਹਦੇ ਪਿਛਲੇ ਪਾਸੇ ਵੱਢੀ ਜਾਂਦੇ ਆ ਪਹਾੜ। ਤੇ ਗੱਡੀ ਕੋਈ ਲੰਘਦੀ ਤਾਂ ਮਿੱਟ ਨਾਲ ਭਰ ਦਿੰਦੀ ਆ, ਤੇ ਉੱਦਾਂ ਬੰਦਾ ਕੋਈ ਪਰਿੰਦਾ ਵੀ ਨਹੀਂ ਦੀਂਹਦਾ, ਤੁਹਾਡੇ ਸਾਹਮਣੇ ਹੀ ਆ, ਨਾ ਚਿੜੀ ਨਾ ਪਰਿੰਦਾ। ਇੱਧਰ ਤਾਂ ਕੋਈ ਜਾਨਵਰ ਵੀ ਨਹੀਂ ਦੀਂਹਦਾ ਯਾਰ। ਨਾਗਾਲੈਂਡ ਕਹਿੰਦੇ ਸੀਗੇ ਵੀ ਬਹੁਤ ਦੇਖ ਕੇ ਜਾਇਓ, ਧਿਆਨ ਨਾਲ ਜਾਇਓ ਬਾਈ, ਪੱਧਰਾ ਆ, ਕੁਛ ਵੀ ਨਹੀਂ ਹੈ ਯਾਰ ਇੱਧਰ, ਨਾ ਬੰਦਾ ਨਾ ਪਰਿੰਦਾ। ਬਾਕੀ ਅੱਗੇ ਦੇਖੋ ਕੀ ਬਣਦਾ। Enjoy the Dairy Milk. कुछ अच्छा करने से पहले कुछ मीठा हो जाए। <laughs> ਏਦਾਂ ਹੀ ਧੂੜ ਮਿੱਟੀ ਨੂੰ ਇੰਜੋਏ ਕਰਦੇ ਆਪਾਂ ਪਹੁੰਚ ਜਾਣਾ MokokChong, ਜਿਹੜਾ ਜ਼ਿਲ੍ਹਾ ਆ ਆਪਣੇ ਨਾਗਾਲੈਂਡ ਸੂਬੇ ਦੇ ਵਿੱਚ ਇੱਕ ਪੈਂਦਾ ਸ਼ਹਿਰ ਵੱਡਾ। ਲਓ ਜੀ, ਹੋਇਆ ਰੋਡ ਥੋੜ੍ਹਾ ਜਿਹਾ ਸਾਫ਼ ਜਿਹਾ ਸ਼ੁਰੂ। ਤੇ ਇੱਧਰ ਆਪਣਾ ਘੋੜਾ, ਸਾਹਮਣੇ ਬੋਰਡ MokokChong 33 kilometre, ਜਿੱਥੇ ਅੱਜ ਆਪਾਂ ਪਹੁੰਚਣਾ ਆ। ਇਸ ਸ਼ਹਿਰ ਦੇ ਵਿੱਚ ਗੁਰੂ ਘਰ ਹੈਗਾ ਆ। ਤੇ ਵੋਖਾ 106 ਤੇ ਤਸੋਮਨੀਓ 133 ਤੇ ਕੋਹਿਮਾ 183, ਨੈਸ਼ਨਲ ਹਾਈਵੇ 02।
ਤੇ ਹੁਣ ਸਵਾਦ ਆਊਗਾ ਘੋੜਾ ਭਜਾਉਣ ਦਾ, ਪਰ ਇਹ ਨਹੀਂ ਪਤਾ ਕਿੱਥੇ ਕੁ ਤੱਕ, ਅੱਗੇ ਰੋਡ ਫੇਰ ਹੋ ਸਕਦਾ ਬਣਦਾ। ਨਾਗਾਲੈਂਡ ਦਾ ਸੂਬੇ ਦਾ ਸਵਰਗ, MakokChong ਵੱਲ ਨੂੰ ਜਾਂਦੇ ਰਾਹਾਂ ਤੇ। ਓਏ ਹੋਏ ਹੋਏ ਹੋਏ। ਆਹ ਚੀਜ਼ਾਂ ਨੇ ਪੱਟ ਲਿਆ ਰੁੜਕੀ ਵਾਲਾ। ਖਾਣ ਪੀਣ ਨੂੰ ਤਾਂ ਰੁੜਕੀ ਵਾਲਿਆ ਪਤਾ ਨਹੀਂ ਕਿੱਥੇ ਕੀ ਮਿਲਣਾ, ਪਰ ਜੇ ਮਿਲੇ ਵੀ ਤਾਂ ਚੌਲੇ ਹੀ ਮਿਲਣੇ ਆ। ਇਹ ਕਰਕੇ ਕੇਲੇ ਚੰਡਦੇ ਆ ਤੇ ਇੱਕ ਆਹ ਸਟਾਰ ਫਰੂਟ ਜਿਹਾ ਆ ਕਹਿੰਦੇ ਇੱਕ ਆਹ, ਇਹਦਾ ਵੀ ਟੇਸਟ ਕਰਦੇ ਆ ਕੀ ਚੀਜ਼ ਹੈ, ਪਹਿਲੀ ਵਾਰੀ ਖਾਣਾ ਆਪਾਂ। ਜੇ ਆਪਾਂ ਗੱਲ ਰੋਡ ਦੀ ਕਰੀਏ ਤਾਂ ਪੂਰਾ ਨਹੀਂ ਬਣਿਆ ਹੈਗਾ, ਵਿੱਚੋਂ ਵਿੱਚੋਂ ਬਣਿਆ ਆ। ਹੈਲੋ, ਇੱਕ ਮਿੰਟ। ਹੈਲੋ, हाँ, पंजाब से। पंजाब।
कहाँ से आया?
आज
तुम?
पंजाब, पंजाब, जालंधर डिस्ट्रिक्ट।
क्या करने आया है?
घूमने।
हैं?
घूमने।
अच्छा, अच्छा।
यहाँ का कल्चर देखने। यूट्यूब, यूट्यूब।
यूट्यूब है?
हाँ।
अच्छा।
ਮਨਤੇਜ ਰੁੜਕੀ। ਮਨਤੇਜ ਰੁੜਕੀ। MANTEJRURKI। Thank you. Road अभी कहाँ जाके सही हो जाएगा? अभी ऐसा ही है? हाँ, सही है, ਠੀਕ ਹੈ। ਲਓ ਜੀ, ਵਧਦੇ ਆ ਸਫ਼ਰ ਵੱਲ ਫੇਰ। ਮੱਥਾ ਮਾਰਨਾ ਪੈਣਾ ਥੋੜਾ ਕੁ ਚਿਰ ਟੁੱਟੇ ਰੋਡ ਨਾਲ। ਕੰਮ ਤਾਂ ਜ਼ੋਰਾਂ ਤੇ ਚੱਲ ਰਿਹਾ ਆ। ਲਓ ਜੀ, ਹਾਲ ਦੇਖ ਲਓ ਕਿੱਦਾਂ ਦਾ ਹੋਇਆ ਆ। ਸਮਾਂ ਹੋ ਗਿਆ, 11 ਵੱਜ ਗਏ ਆ ਤੇ ਸਵੇਰ ਦੇ ਭੁੱਖਣ ਭਾਣੇ ਆ ਤੇ ਆਪਣੇ ਕੀ ਚਾਹ ਹੀ ਕੱਲੀ ਸਵੇਰ ਦੀ ਪੀਤੀ ਆ ਤੇ ਮਾੜਾ ਮੋਟਾ ਜੋ ਤੁਸੀਂ ਦੇਖਿਆ ਉਹ ਖਾਧਾ। 30 ਕਿਲੋਮੀਟਰ ਦਾ ਸਫ਼ਰ ਆਪਾਂ ਕੱਢ ਦਿੱਤਾ ਆ ਹੁਣ ਤੱਕ ਤੇ 30 ਕਿਲੋਮੀਟਰ ਦੇ ਵਿੱਚ ਕੁਛ ਵੀ ਦੁਕਾਨ ਕੋਈ ਨਹੀਂ ਆਈ ਆਪਣੇ ਰੋਟੀ ਪਾਣੀ ਦੀ, ਚੌਲ ਹੀ ਮਿਲ ਜਾਣ, ਚੌਲ ਤੱਕ ਵੀ ਨਹੀਂ ਮਿਲੇ ਹੈਗੇ ਅੱਜ ਤਾਂ। ਪਿੰਡ ਆਏ ਆ ਵਿੱਚ ਚਾਰ ਪੰਜ ਕੁ ਇੱਥੇ ਤੱਕ ਪਹੁੰਚਦਿਆਂ ਨੂੰ, 30 ਕਿਲੋਮੀਟਰ ਸਫ਼ਰ ਕੱਢਦਿਆਂ ਨੂੰ, ਪਰ ਉੱਥੇ ਵੀ ਕੋਈ ਰੋਟੀ ਪਾਣੀ ਦਾ, ਚੌਲਾਂ ਦਾ ਕੋਈ ਜੁਗਾੜ ਹੈ ਨਹੀਂ ਸੀਗਾ।
ਤੇ ਹੁਣ ਉਹ ਪਾਣੀ ਦੀ ਬੋਤਲ ਪਈ ਆ, ਪਾਣੀ ਪੀਨੇ ਆ ਤੇ ਨਾਲ ਇੱਕ ਹੋਰ ਡੇਅਰੀ ਮਿਲਕ ਸਿੱਟਦੇ ਆ, ਮਿੱਠਾ ਹੋ ਜਾਏ। ਅਜੇ ਮਿੱਠੇ ਨੇ ਧੁਰ ਲਾਉਣੇ ਆ। ਲਓ ਜੀ, ਲੋਕੇਸ਼ਨ ਆਪਾਂ ਕੱਢ ਲਈ ਆ, MokokChong ਗੁਰੂ ਘਰ ਆ ਜਿੱਥੇ ਆਪਾਂ ਪਹੁੰਚਣਾ ਆ। 6 ਕਿਲੋਮੀਟਰ ਰਹਿ ਗਿਆ ਆ। ਤੇ ਇਹ ਆਪਣੇ ਜਿਹੜਾ ਸ਼ਹਿਰ ਆਉਣਾ ਆ ਜਿੱਥੇ ਗੁਰੂ ਘਰ ਆ, ਇਹ ਆਪਣੇ ਨਾਗਾਲੈਂਡ ਸੂਬੇ ਦਾ ਇੱਕ ਵੱਡਾ ਸ਼ਹਿਰ ਤੇ ਇੱਕ ਜ਼ਿਲ੍ਹਾ ਆ, ਡਿਸਟ੍ਰਿਕਟ। ਜਿਹੜੇ ਆਪਾਂ ਸਫ਼ਰ ਸਾਰਾ ਦੇਖਿਆ ਤੁਸੀਂ, ਜਿੱਦਣ ਦੇ ਐਂਟਰ ਹੋਏ ਆ ਨਾਗਾਲੈਂਡ ਦੇ ਵਿੱਚ, ਉਹ ਸਾਰੇ ਏਰੀਏ ਨੂੰ ਜ਼ਿਲ੍ਹਾ ਇਹ ਲੱਗਦਾ ਆ। Welcome to Mokokchung village. ਦੁਕਾਨਾਂ ਸਾਰੀਆਂ ਹੀ ਸ਼ਹਿਰ 'ਚ ਬੰਦ ਆ। MokokChong ਜ਼ਿਲ੍ਹਾ ਆ ਯਾਰ ਇਹ, ਤੇ ਦੁਕਾਨਾਂ ਬੰਦ ਦੇਖ ਕੇ ਸਾਰੀਆਂ ਗਲਤ ਫਿਲਮ ਦਾ ਸੀਨ ਚੇਤੇ ਆ ਗਿਆ। ਕਹਿੰਦਾ ਜੇ ਦੁਕਾਨਾਂ ਦਾ ਸਹੀ ਕਿ ਐਂਟਰ ਹੁੰਦਾ, ये सारा शहर में दुकानें बंद क्यों है? ਅੱਧੀ ਪੰਜਾਬੀ ਰੁੜਕੇ ਵਾਲੇ ਦੀ ਤੇ ਅੱਧੀ ਹਿੰਦੀ ਮਿਕਸਿੰਗ। ਮੋਟੀ ਮੋਟੀ ਗੱਲ, ਗੁਰੂ ਘਰ ਪਹੁੰਚਣ ਵਾਲੇ ਆ, ਰੋਟੀ ਪਾਣੀ ਖਾਣਾ ਯਾਰ, ਭੁੱਖ ਬਹੁਤ ਲੱਗੀ ਆ। ਇਹ ਡਾਊਨ ਆ ਗਿਆ, ਬ੍ਰੇਕਾਂ ਘੁੱਟਣੀਆਂ ਪੈਣੀਆਂ, ਕੈਮਰਾ ਬੰਦ ਕਰ ਲਾ। ਆਹ ਦੇਖੋ ਸ਼ਹਿਰ ਕਿੱਡਾ ਆ, ਓਏ ਹੋਏ ਹੋਏ ਹੋਏ, ਮਾਰਦੇ ਆ ਕੈਮਰਾ ਮਾੜਾ ਜਿਹਾ ਰੁਕ ਕੇ। ਬਈ ਬੜਾ ਤਕੜਾ ਸ਼ਹਿਰ ਆ ਬਈ, ਪਹਿਲਾ ਸ਼ਹਿਰ ਦੇਖਿਆ ਆਪਾਂ, ਸ਼ਹਿਰ, ਸੂਬਾ ਨਾਗਾਲੈਂਡ ਦਾ। MokokChong ਦੇਖੋ, ਉੱਚੇ ਨੀਵੇਂ ਥਾਂ ਤੇ ਬਣੇ ਹੋਏ ਘਰ। ਫੋਨ 'ਚ ਤਾਂ ਪੂਰਾ ਕਵਰ ਹੁੰਦਾ ਹੀ ਨਹੀਂ ਹੋਣਾ। ਬੜਾ ਤਕੜਾ ਸ਼ਹਿਰ ਆ। ਜ਼ਿਲ੍ਹਾ ਆ ਫੇਰ, ਪਰ ਜ਼ਿਲ੍ਹੇ ਤਾਂ ਅਸਾਮ ਵਿੱਚ ਵੀ ਸੀ, ਏਦਾਂ ਨਹੀਂ ਸੀ ਰੌਣਕ ਜਿਹੀ ਕਿਤੇ। ਆਜੋ ਪਹੁੰਚਦੇ ਆਂ ਗੁਰੂ ਘਰ। ਬਾਜ਼ਾਰ ਤਾਂ ਸਾਰਾ ਹੀ ਬੰਦ ਆ, ਟੋਟਲੀ ਬੰਦ। ਇਸ ਕਰਕੇ ਅੱਜ ਐਤਵਾਰ ਆ ਕਹਿੰਦੇ, ਐਤਵਾਰ ਨੂੰ ਕਹਿੰਦੇ ਬੰਦ ਹੁੰਦਾ ਆ। ਤੇ ਇੱਕ ਦੁਕਾਨ ਖੁੱਲ੍ਹੀ ਮਿਲੀ ਸੀਗੀ ਉਹ, ਤੇ ਉੱਥੋਂ ਸਟਿੰਗ ਨਹੀਂ ਮਿਲੀ, ਆਹ ਲੈ ਲਿਆ। ਮੈਂ ਕਿਹਾ ਥੋੜ੍ਹੇ ਅੰਦਰ ਕੁਛ ਸਿੱਟੀਏ, ਦਿਮਾਗ ਥੋੜ੍ਹਾ ਜਿਹਾ ਰੇਂਜ ਵਿੱਚ ਆਵੇ। ਲਿਆ ਪਿਆ। ਗੁਰੂ ਘਰ ਜਾ ਕੇ ਗੱਲਬਾਤ ਕਰਨ ਜੋਗੇ ਤਾਂ ਹੋਈਏ ਪਹਿਲਾਂ ਕਮੇਟੀ ਵਾਲਿਆਂ ਨਾਲ।
ਲਓ ਜੀ, ਘੋੜਾ ਆਪਾਂ ਇੱਧਰ ਲਾ ਤਾ ਆ ਤੇ ਪਹੁੰਚ ਗਏ ਆਪਾਂ ਗੁਰਦੁਆਰਾ ਸਾਹਿਬ 12 ਅਸਾਮ ਰਾਈਫਲਸ। ਇਹਦਾ ਮਤਲਬ ਇਹ ਆਪਣੇ ਆਈਡੀਆ ਬਈ ਫੌਜ ਦੇ ਅੰਡਰ ਹੀ ਹੋਊਗਾ ਅਸਾਮ ਰਾਈਫਲਸ। ਆਇਆ ਜੀ ਗੁਰੂ ਘਰ ਨੂੰ ਜਾਂਦਾ ਰਸਤਾ ਤੇ ਜਾ ਕੇ ਗੱਲਬਾਤ ਕਰਦੇ ਆਂ, ਦੇਖਦੇ ਆਂ ਕਿੱਦਾਂ ਬਣਦੀ ਗੱਲਬਾਤ। ਆਇਆ ਜੀ ਗੁਰੂ ਘਰ ਨੂੰ ਜਾਂਦਾ ਰਸਤਾ ਤੇ ਪੌੜੀਆਂ ਚੜ੍ਹ ਕੇ ਦੇਖਦੇ ਆਂ ਜਾ ਕੇ ਕਰਕੇ ਗੱਲਬਾਤ, ਜੇ ਬਣ ਜਾਵੇ ਗੱਲਬਾਤ ਰਾਤ ਰੁਕਣ ਦੀ, ਨਹੀਂ ਤਾਂ ਫਿਰ ਕੈਂਪਿੰਗ ਕਰਾਂਗੇ। ਗੁਰੂ ਘਰ ਵੀ ਉਹ ਕਹਿੰਦੇ ਪਰਮਿਸ਼ਨ ਲੈਣੀ ਪੈਣੀ ਆ, ਥੱਲਿਓਂ ਫੌਜ ਦਾ ਇੱਕ ਬਣਿਆ ਆ ਆਪਣੇ ਕੈਂਪ, ਉੱਥੋਂ ਜਾ ਕੇ। ਬਾਕੀ ਦੇਖਦੇ ਆਂ, ਉੱਥੇ ਪਹੁੰਚਦੇ ਆਂ, ਜੇ ਪਰਮਿਸ਼ਨ ਮਿਲ ਜਾਵੇ ਰਹਿਣ ਦੀ। ਤੇ ਆਪਣੇ ਗੁਰਦੁਆਰਾ ਸਾਹਿਬ ਦਾ ਦੱਸਿਆ ਇੱਥੇ ਪੰਜਾਬੀ ਭਰਾ ਆ, ਕਹਿੰਦੇ ਬਈ 1962 ਦਾ ਬਣਿਆ ਆ ਇਹ। ਬਾਬਾ ਜਰਨੈਲ ਸਿੰਘ ਸੀਗੇ ਜਿਹੜੇ ਆਪਣੇ ਜ਼ਿਲ੍ਹਾ ਗੁਰਦਾਸਪੁਰ ਤੋਂ ਸੀਗੇ, ਧਾਰੀਵਾਲ ਤੋਂ, ਤੇ ਉਹਨਾਂ ਵੱਲੋਂ ਬਣਾਇਆ ਗਿਆ ਸੀਗਾ 1962 ਦੇ ਵਿੱਚ। ਤੇ ਹੁਣ ਉਹ ਗਏ ਆ ਪੰਜਾਬ 10-15 ਦਿਨਾਂ ਲਈ ਤੇ ਫੇਰ ਪੰਜਾਬ ਚੋਂ ਵਾਪਸ ਆਉਣਗੇ ਇੱਥੇ, ਨਹੀਂ ਤਾਂ ਦਰਸ਼ਨ ਆਪਾਂ ਨੂੰ ਵੀ ਉਹਨਾਂ ਦੇ ਹੋ ਜਾਣੇ ਸੀਗੇ ਜਿਨ੍ਹਾਂ ਨੇ ਗੁਰੂ ਘਰ ਬਣਾਇਆ ਸੀਗਾ ਇਹ। ਤੇ ਇਹ ਆਪਣੇ ਗੁਰਦੁਆਰਾ ਸਾਹਿਬ 12 ਅਸਾਮ ਰਾਈਫਲ, ਯਾਨੀ ਕਿ ਜਿਹੜੀ ਆਪਣੀ ਯੂਨਿਟ ਆ, ਉਹਨਾਂ ਦੇ ਅੰਡਰ ਆ ਇਹ। ਬਾਈ ਕਹਿੰਦਾ ਸੀ ਜ਼ਰੂਰ ਬੋਲਦੇ ਹੋ। ਮੈਂ ਕਿਹਾ ਬਾਈ ਪਹਿਲਾਂ ਹੀ ਬੋਲਿਆ ਆ ਆਪਾਂ। ਲਓ ਜੀ, ਆਹ ਤੁਹਾਨੂੰ ਦੀਂਹਦਾ ਕੈਂਪ ਆਪਣੇ ਫੌਜੀ ਭਰਾਵਾਂ ਦਾ, ਇਹ ਆਹ ਦੇ। ਤੇ ਉੱਥੋਂ ਜਾ ਕੇ ਪਰਮਿਸ਼ਨ ਲੈ ਕੇ ਆਏ ਆ। ਮੂਹਰੇ ਪੰਜਾਬੀ ਭਰਾ ਹੀ ਸੀ ਜਿਹਦੇ ਨਾਲ ਗੱਲ ਹੋਈ ਆ। ਫੌਜ ਦੇ ਜਵਾਨ ਸਦਾ ਚੜ੍ਹਦੀ ਕਲਾ 'ਚ ਰਹਿਣ। ਤੇ ਬਾਈ ਨੇ ਕਿਹਾ ਕੋਈ ਚੱਕਰ ਨਹੀਂ, ਤੁਸੀਂ ਰੁਕੋ ਗੁਰੂ ਘਰ। ਤੇ ਇੱਥੇ ਉਹਨਾਂ ਨੇ ਫੋਨ ਕਰਤਾ ਸੀਗਾ, ਗੱਲ ਹੋ ਗਈ ਸੀ। ਤੇ ਹੁਣ ਇੱਥੇ ਰੁਕਾਂਗੇ ਅੱਜ ਦੀ ਰਾਤ ਆਪਾਂ। ਘੋੜਾ ਲਾ ਤਾ ਆਪਾਂ ਵਿਹਲਾ ਕਰਕੇ ਇੱਧਰ। ਲਓ ਜੀ, ਅੱਜ ਜਿੱਦਾਂ ਤੁਹਾਨੂੰ ਪਤਾ ਹੀ ਆ ਵੀ ਰੋਟੀ ਪਾਣੀ ਕਿਤੇ ਨਹੀਂ ਮਿਲਿਆ ਸੀ ਤੇ ਸ਼ਹਿਰ ਵੀ ਪੂਰਾ ਬੰਦ ਸੀ। ਜੀਂਦੇ ਵਸਦੇ ਰਹਿਣ ਫੌਜੀ ਭਰਾ। ਭਾਈ, ਕੈਮਰਾ ਮਾਰ ਦਵਾਂ ਤੁਹਾਡੇ ਤੇ, ਕੋਈ ਮਨਾਹੀ ਤਾਂ ਨਹੀਂ?
Don't worry ਯਾਰ।
ਤੇ ਇਹ ਆਪਣੇ ਬਾਈ ਹੁਣੀ ਇੱਥੇ ਜਿਨ੍ਹਾਂ ਦੀ ਡਿਊਟੀ ਆ। ਸਤਿ ਸ਼੍ਰੀ ਅਕਾਲ ਬਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਭਾਈ, ਕੀ ਨਾਂ ਆਪਣਾ?
ਮੇਰਾ ਨਾਂ ਕੁਲਵੰਤ ਸਿੰਘ ਹੈ ਜੀ।
ਕੁਲਵੰਤ ਸਿੰਘ।
ਹਾਂਜੀ, ਹਾਂਜੀ।
ਠੀਕ ਹੈ ਜੀ। ਤੇ ਰੋਟੀ ਇੱਥੇ ਆ ਕੇ ਮਿਲੀ ਆ ਆਪਾਂ ਨੂੰ। ਚੜ੍ਹਦੀ ਕਲਾ ਬਖਸ਼ੇ ਮਾਲਕ ਫੌਜੀ ਭਰਾਵਾਂ ਨੂੰ, ਜਿਹੜੀ ਰੋਟੀ ਮਿਲ ਗਈ, ਨਹੀਂ ਤਾਂ ਅੱਜ ਭੁੱਖ ਨਾਲ ਮਰਨ ਵਾਲਾ ਕੰਮ ਹੋ ਜਾਣਾ ਸੀਗਾ। ਲਓ ਜੀ, ਕੰਮ ਵਧੀਆ ਹੋ ਗਿਆ, ਨਹਾ ਧੋ ਹੋ ਗਿਆ ਇੱਥੇ ਆ ਕੇ, ਨਹੀਂ ਤਾਂ ਹਾਲ ਬੜੇ ਮੰਦੇ ਹੋਏ ਹੋਏ ਸੀਗੇ ਰੁੜਕੀ ਵਾਲਿਆ। ਜੇ ਹਿਸਾਬ ਦਾ ਰੋਡ ਹੈ, ਜੇ ਤਾਂ ਅੱਗੇ ਵੀ ਇਦਾਂ ਹੀ ਰਿਹਾ ਹਿਸਾਬ ਕਿਤਾਬ, ਤਾਂ ਰੋਜ਼ ਨਹਾਉਣ ਦਾ ਜੁਗਾੜ ਹੋ ਜਾਇਆ ਕਰੇ ਤਾਂ ਸ਼ਾਮ ਨੂੰ ਤਾਂ ਵਧੀਆ ਆ, ਨਹੀਂ ਤਾਂ ਪਾਗਲ ਹੋ ਜਾਣਾ ਆਪਾਂ। ਆ ਜਾਓ, ਆਪਾਂ ਪਹੁੰਚੇ ਆ।
ਜੀ ਆਪਾਂ ਪਹੁੰਚੇ ਆਂ ਇਸ ਟਾਈਮ, ਇਹ ਬਣੀ ਹੋਈ ਹੈ ਸ਼ਹੀਦਾਂ ਦੀ ਯਾਦਗਾਰ। ਤੇ ਉਹ ਜਿਹੜਾ ਆਪਣੇ ਗੁੰਮਟ ਵਾਂਗੂ ਉੱਪਰ ਨੂੰ ਦੇਖ ਰਹੇ ਆ, ਇਹਨੂੰ ਕਿਹਾ ਜਾਂਦਾ ਆ ਜੀ ਮੈਮੋਰੀਅਲ ਮਾਸਟ। ਤੇ ਉਹ ਜਿਹੜਾ ਵਿੱਚ ਤੁਸੀਂ ਹੋਲ ਦੇਖ ਰਹੇ ਆ ਵਿੱਚ, ਉਹ ਆਪਣੇ ਆ ਅਮਰ ਚੱਕਰ। ਤੇ ਜਿਹੜੇ ਆਲੇ ਦੁਆਲੇ ਆ ਥੱਲੇ ਬਣੇ ਹੋਏ ਆ, ਇਹ ਜਿਹੜਾ ਆਪਣੇ ਸਭ ਤੋਂ ਛੋਟਾ ਆ, ਉਹ ਵੀਰਤਾ ਚੱਕਰ ਆ ਜੀ। ਤੇ ਉਹ ਤੋਂ ਉਰੇ ਆ ਕੇ ਤਿਆਗ ਚੱਕਰ ਆ। ਤੇ ਬਾਕੀ ਆ ਜਿਹੜਾ ਆ ਐਂਡ ਤੇ ਆ ਜਾਂਦਾ ਗੋਲ ਚੱਕਰ ਵੱਡਾ, ਇਹ ਰਕਸ਼ਾ ਚੱਕਰ ਆ ਜੀ। ਇੰਨੀ ਕੁ ਜਾਣਕਾਰੀ ਸੀਗੀ, ਥੋੜ੍ਹੀ ਜਿਹੀ ਪੜ੍ਹੀ ਤੇ ਮੈਂ ਕਿਹਾ ਤੁਹਾਡੇ ਨਾਲ ਸਾਂਝੀ ਕਰਦੇ ਆ। ਤੇ ਜਿਹੜੀ ਉਹ ਦੀਵਾਰ ਦੇਖ ਰਹੇ ਆ ਤੁਸੀਂ, ਉਹ ਜਿੰਨੇ ਆਪਣੇ ਸ਼ਹੀਦ ਹੋਏ ਆ ਸਾਰਿਆਂ ਦੇ ਉੱਤੇ ਨਾਮ ਲਿਖੇ ਹੋਏ ਆ। ਵੱਖਰੇ ਵੱਖਰੇ ਯੂਨਿਟਾਂ ਦੇ ਆਪਣੇ ਫੌਜੀ ਜਿਹੜੇ ਸ਼ਹੀਦ ਹੋਏ ਉਹਨਾਂ ਦੇ ਨਾਮ ਆ। ਤੇ ਇਹ ਆਪਾਂ ਤਾਂ ਕਰਕੇ ਸਕਰੀਨ ਤੇ ਤੁਹਾਨੂੰ ਦਿਖਾ ਰਹੇ ਆ, ਜਿਹੜੀ ਆਪਾਂ ਇਸ ਟਾਈਮ ਯੂਨਿਟ ਦੇ, ਇਸ ਟਾਈਮ ਆਪਾਂ ਜਾਣੀ ਕਿ ਜਿਹੜੇ ਗੁਰੂ ਘਰ ਆ, ਯੂਨਿਟ ਆ ਜਿਹੜੀ ਅਸਾਮ ਰਾਈਫਲ 12, ਇਹ ਉਹਨਾਂ ਦੇ ਸ਼ਹੀਦ ਆ ਉਸ ਯੂਨਿਟ ਦੇ, NB Gurung. Assam rifle ਦੀ ਜਿਹੜੀ ਜੀ ਸਥਾਪਨਾ ਨਾ, ਉਹ 1835 ਦੇ ਵਿੱਚ ਹੋਈ ਆ। ਇਹ ਆਪਾਂ ਨੈੱਟ ਤੋਂ ਜਾਣਕਾਰੀ ਬਾਈ ਨੇ ਕੱਢ ਕੇ ਦਿੱਤੀ ਤੇ ਮੈਂ ਕਿਹਾ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਆ। ਬਾਕੀ ਨੈੱਟ ਤੋਂ ਨਿਕਲ ਆਉਂਦਾ ਸਾਰਾ ਕੁਛ, ਰੁੜਕੀ ਵਾਲੇ ਸਿਆਣਾ ਨਾ ਬਣਿਆ ਕਰ ਇੰਨਾ। ਭਾਈ ਮੇਰੇ ਤੋਂ ਸਹੀ ਨਹੀਂ ਪੜ੍ਹ ਹੋਣਾ, ਮਾੜਾ ਜਿਹਾ ਬੋਲ ਕੇ ਦੱਸਿਓ, ਆਵਾਜ਼ ਆ ਜਾਣੀ ਆ ਆਪੇ ਹੀ। ਕੀ ਲਿਖਿਆ ਹੈ? ਕਾਫਿਰ ਹੋਨੂੰ ਬੰਦਾ ਮਰਨੂ ਰਾਮਰੂ। ਹਾਂਜੀ ਜੀ, ਇਹਦਾ ਮਤਲਬ ਇਹ ਆ ਵੀ ਕਾਫਿਰ ਹੋਣ ਨਾਲੋਂ ਮੈਨੂੰ ਮਰਨਾ ਪਸੰਦ ਆ, ਯਾਨੀ ਕਿ ਗੱਦਾਰੀ ਨਾਲੋਂ ਮਰਨਾ ਪਸੰਦ ਆ। ਗੱਦਾਰ ਨਹੀਂ ਬਣਨਾ, ਮੌਤ ਚੰਗੀ ਆ ਉਹਦੇ ਨਾਲੋਂ। ਇਹ ਆਪਣੇ ਨੇਪਾਲੀ ਭਾਸ਼ਾ ਦੇ ਵਿੱਚ ਲਿਖਿਆ ਆ। ਵੀਰ ਸਿਮ੍ਰਿਤੀ। ਯਾਰ ਇੱਕ ਗੱਲ ਬੜੀ ਮਾੜੀ ਆ ਇੱਥੇ ਨਾ, ਆਹ ਲੋਕਾਂ ਨੇ ਪਾਨ ਜਿਹਾ ਖਾ ਖਾ ਕੇ, ਇੰਨੀ ਸੋਹਣੀ ਯਾਦਗਾਰ ਬਣੀ ਹੈ, ਸ਼ਹੀਦਾਂ ਦੀ ਯਾਦਗਾਰ ਹੈ ਯਾਰ, ਕਦਰ ਕਰਨੀ ਚਾਹੀਦੀ ਹੈ, ਪਰ ਲੋਕਾਂ ਨੇ ਪਾਨ ਖਾ ਖਾ ਕੇ ਅੰਦਰ ਥੁੱਕਿਆ ਬਹੁਤ ਆ। ਇਹ ਬਹੁਤ ਗਲਤ ਗੱਲ ਹੈ ਲੋਕਾਂ ਦੀ। ਲਓ ਤੁਹਾਨੂੰ ਦਿਖਾ ਲਈਏ ਵੀ ਸ਼ਾਮ ਟਾਈਮ ਦਾ ਇੱਕ ਵਿਊ।
ਤੇ ਆਪਣੇ ਨਾਲੇ ਜਾਣਕਾਰੀ ਸਾਂਝੀ ਕਰ ਦਿੰਦੇ ਤੁਹਾਡੇ ਨਾਲ। ਜਿੱਥੋਂ ਅੱਜ ਆਪਾਂ ਸਫ਼ਰ ਸ਼ੁਰੂ ਕੀਤਾ ਸੀ, ਆਇਆ MokokchungDistrict Nagaland ਦਾ। ਇੱਥੇ ਤੱਕ ਜਿਹੜੇ ਆਪਣੇ ਟਰਾਈਬਲ ਆ, ਆਦਿਵਾਸੀ ਕਬੀਲੇ ਦੇ ਲੋਕ ਆ, ਉਹ ਆ ਆਓ, ਤੇ ਇਹਨਾਂ ਦੀ ਭਾਸ਼ਾ ਵੀ ਹੈ ਜਿਹੜੀ ਆਓ ਆ। ਤੇ ਹਾਂਜੀ, ਕਿੱਦਾਂ ਲੱਗੀ ਜੀ ਅੱਜ ਦੀ ਵੀਡੀਓ? ਅੱਜ ਦਾ ਸਫ਼ਰ ਆਪਣਾ ਇੱਥੇ ਤੱਕ ਦਾ। ਤੇ ਵੀਡੀਓ ਕਿੱਦਾਂ ਲੱਗੀ? ਸਵੇਰ ਦੀ ਖੱਜਲ ਖਰਾਬੀ ਦੇਖ ਕੇ ਕਿੱਦਾਂ ਲੱਗਾ? ਹੱਸਦੇ ਆ ਰੁੜਕੀ ਵਾਲੇ ਤੇ ਪੂਰਾ ਕਿ ਨਹੀਂ? ਤੇ ਮਿਲਦੇ ਆ ਜੀ ਫੇਰ ਕੱਲ੍ਹ ਨੂੰ ਸਵੇਰ ਨੂੰ। ਰੁੜਕੀ ਵਾਲੇ ਵੱਲੋਂ ਤੇ ਰੁੜਕੀ ਵਾਲੇ ਦੇ ਘੋੜੇ ਤੂਫਾਨ ਵੱਲੋਂ ਜੀ ਸਤਿ ਸ਼੍ਰੀ ਅਕਾਲ। ਤੇ ਰੋਟੀ ਪਾਣੀ ਖਾਈਏ ਤੇ ਆਰਾਮ ਕਰੀਏ, ਸਵੇਰ ਨੂੰ ਸਫ਼ਰ ਜ਼ਿਆਦਾ ਆ ਤੇ ਟਾਈਮ ਨਾਲ ਚਾਲੇ ਪਾਵਾਂਗੇ। ਮਿਲਦੇ ਆ ਜੀ ਕੱਲ੍ਹ ਨੂੰ ਸਵੇਰ ਨੂੰ।